ਪੂਰੇ ਦੇਸ਼ ਅੰਦਰ ਭਾਜਪਾ ਦਾ ਗ੍ਰਾਫ ਲਗਾਤਾਰ ਵਧਦਾ ਵਿਖਾਈ ਦੇ ਰਿਹਾ। ਜਿੱਥੋਂ ਤੱਕ ਗੱਲ ਅੰਮ੍ਰਿਤਸਰ ਦੀ ਕਰੀਏ ਤਾਂ ਅੰਮ੍ਰਿਤਸਰ ਵਿੱਚ ਵੀ ਭਾਜਪਾ ਜਿਹੜੀ ਜ਼ੋਰ ਸ਼ੋਰ ਨਾਲ ਚੋਣ ਪ੍ਰਚਾਰ ਕਰ ਰਹੀ ਹੈ, ਪਰ ਇਸ ਵਾਰ punjab ਅੰਦਰ ਮੋਦੀ ਫੈਕਟਰ ਕੰਮ ਕਰੇਗਾ ਜਾਂ ਨਹੀਂ, ਇਸ ਬਾਰੇ ਗੱਲਬਾਤ ਕਰ ਲੈਂਦੇ ਹਾਂ ਸਾਬਕਾ ਸਾਂਸਦ Avinash Rai Khanna, ਜਿਹੜੇ ਕਿ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਇੰਚਾਰਜ ਵੀ ਨੇ। ਸਰ, ਮੋਦੀ ਫੈਕਟਰ ਦੇਸ਼ ਅੰਦਰ ਕੰਮ ਕਰਦਾ ਪਰ punjab ਅੰਦਰ ਕੰਮ ਨਹੀਂ ਕਰਦਾ, ਕੀ ਕਾਰਨ ਮੰਨਦੇ ਹੋ?
ਨਹੀਂ, ਪਤਾ ਨਹੀਂ ਤੁਹਾਨੂੰ ਕਿੱਥੋਂ ਜਾਣਕਾਰੀ ਹੈ। ਅੱਜ ਸਾਡਾ ਹਰ ਕਾਰਜਕਰਤਾ, ਹਰ ਮੀਟਿੰਗ, ਹਰ ਪ੍ਰੈਸ ਕਾਨਫਰੰਸ ਮੋਦੀ ਜੀ ਤੋਂ ਸ਼ੁਰੂ ਹੁੰਦੀ ਹੈ। ਮੋਦੀ ਜੀ ਦਾ ਫੈਕਟਰ ਪੂਰੀ ਤਰ੍ਹਾਂ ਇੱਥੇ ਕੰਮ ਕਰ ਰਿਹਾ, ਕਿਉਂਕਿ ਜੋ ਕੁਝ ਅਸੀਂ ਇੱਥੇ ਕੁਝ ਕਰ ਪਾਏ ਹਾਂ ਅੱਜ ਤੁਹਾਨੂੰ ਅੰਮ੍ਰਿਤਸਰ ਦੇ ਬਾਰੇ ਦੱਸਿਆ ਕਿੰਨਾ ਕੁਝ ਬਿਨਾਂ ਇੱਕ ਵਕੀਲ ਤੋਂ, ਮਤਲਬ ਬਿਨਾਂ MP ਦਿੱਤੇ ਹੋਏ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੰਨਾ ਕੁਝ ਅੰਮ੍ਰਿਤਸਰ ਨੂੰ ਦੇ ਦਿੱਤਾ। ਅਗਰ ਸਾਡਾ ਵਕੀਲ ਉੱਥੇ ਗਿਆ ਹੁੰਦਾ, ਸਾਡਾ MP ਉੱਥੇ ਗਿਆ ਹੁੰਦਾ, ਤਾਂ ਅੰਮ੍ਰਿਤਸਰ ਦੀ ਹਾਲਤ ਕਿਆ ਹੁੰਦੀ, ਤੁਸੀਂ ਸਮਝ ਸਕਦੇ ਹੋ। ਤੋ ਇਸ ਕਰਕੇ ਮੋਦੀ ਫੈਕਟਰ ਜਿਹੜਾ ਹੈ ਉਹ ਅੱਜ ਜਨ ਜਨ 'ਚ। ਮੈਂ ਕਿਸੇ ਘਰ ਖਾਣਾ ਖਾਣ ਗਿਆ ਤਾਂ ਉਹਨਾਂ ਦੇ ਘਰਦਿਆਂ ਨੇ ਕਿਹਾ ਤੇ ਕੌਣ ਹੈ? ਕਹਿੰਦੇ ਇਹ ਮੋਦੀ ਜੀ ਦੇ ਦੋਸਤ ਹੈ। ਉਹ ਮੇਰੇ ਮਗਰੇ ਪੈ ਗਿਆ ਬੱਚਾ ਕਿ ਮੈਨੂੰ ਮੋਦੀ ਜੀ ਨਾਲ ਮਿਲਾਓ, ਮੈਨੂੰ ਮੋਦੀ ਜੀ ਨਾਲ ਮਿਲਾਓ। ਇਹ ਤੁਸੀਂ ਸਮਝ ਸਕਦੇ ਕਿ ਮੋਦੀ ਫੈਕਟਰ ਛੋਟਾ ਜਿਹਾ ਬੱਚਾ 4 ਸਾਲ ਦਾ।
ਨਹੀਂ, ਮੇਰਾ ਮੇਰਾ ਕਹਿਣ ਦਾ ਮਕਸਦ ਇਹ ਸੀਗਾ ਵੀ ਪਿਛਲੀ ਵਾਰੀ ਜਦੋਂ ਭਾਜਪਾ ਨੇ 2022 ਵਿੱਚ ਆਪਣੇ ਦਮ 'ਤੇ ਇਲੈਕਸ਼ਨਸ ਲੜੇ ਸੀਗੇ ਤਾਂ ਉਦੋਂ ਇੰਨੀ ਜ਼ਿਆਦਾ ਜਿਹੜੀ ਕਾਮਯਾਬੀ ਹਾਸਲ ਨਹੀਂ ਹੋ ਪਾਈ ਪਾਰਟੀ ਨੂੰ।
ਡੈਫੀਨਿਟਲੀ ਉਹ ਪਹਿਲਾ ਐਕਸਪੈਰੀਮੈਂਟ ਸੀ ਸਾਡਾ, ਪਹਿਲੇ ਐਕਸਪੈਰੀਮੈਂਟਸ ਔਰ ਲੇਟ ਥੋੜ੍ਹਾ ਜਿਹਾ ਡਿਸੀਜਨ ਹੋਇਆ। ਅੱਜ ਸਾਨੂੰ ਪਤਾ ਸੀ ਕਿ ਅਸੀਂ MP ਦਾ ਇਲੈਕਸ਼ਨ ਇਕੱਲੇ ਲੜਨਾ, ਸਾਡੀ ਤਿਆਰੀ ਪੂਰੀ ਤਰ੍ਹਾਂ ਸੀਗੀ। ਔਰ ਅੱਜ ਭਾਰਤੀ ਜਨਤਾ ਪਾਰਟੀ ਨੇ, ਮੈਂ ਖੁਦ ਸਾਰੇ 9 ਦੀ 9 ਕੰਸਟੀਚੁਐਂਸੀ ਦਾ ਕਰਕੇ ਆਇਆ ਪ੍ਰਵਾਸ, ਮੈਨੂੰ ਕਿਤੇ ਵੀ ਇਹ ਗੱਲ ਨਹੀਂ ਲੱਗੀ ਵੀ ਸਾਡਾ ਇੱਥੇ ਮੰਡਲ ਹੈ ਨਹੀਂ, ਇੱਥੇ ਸਾਡੀ ਸ਼ਕਤੀ ਕੇਂਦਰ ਹੈ ਨਹੀਂ, ਇੱਥੇ ਬੂਥ ਹੈ ਨਹੀਂ। ਜਿਹੜੀ ਪਾਰਟੀ ਅੱਜ ਹਰ ਜਗ੍ਹਾ ਬੂਥ 'ਤੇ ਪਹੁੰਚ ਚੁੱਕੀ ਹੈ, ਔਰ ਉਹ ਕਿਹਦੇ ਕਾਰਨ ਪਹੁੰਚੀ ਹੈ? ਉਹਦਾ ਆਸ਼ੀਰਵਾਦ ਸਾਡੇ ਨਰਿੰਦਰ ਭਾਈ ਮੋਦੀ ਜੀ ਦਾ ਔਰ ਕਾਰਜਕਰਤਾ ਉਤਸ਼ਾਹ ਆ ਜਿਹੜਾ ਇਸ ਗੱਲ ਨੂੰ ਫੀਲ ਕਰਦਾ ਕਿ ਮੋਦੀ ਜੀ ਹੈ ਅਤੇ ਇਸ ਕਰਕੇ ਅਸੀਂ ਆਸਾਨੀ ਨਾਲ ਕਿਸੇ ਨੂੰ ਇੰਪ੍ਰੈਸ ਕਰ ਸਕਦੇ ਹਾਂ। ਮੋਦੀ ਜੀ ਐਜ਼ ਏ ਵਿਅਕਤੀ, ਮੋਦੀ ਜੀ ਐਜ਼ ਏ ਯੋਜਨਾਵਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰ ਰਹੀਆਂ। ਉਹ ਯੋਜਨਾਵਾਂ ਸਭ ਜਗ੍ਹਾ ਪਹੁੰਚੀਆਂ, ਉਹਨਾਂ ਯੋਜਨਾਵਾਂ ਦਾ ਲਾਭ ਸਭ ਜਗ੍ਹਾ ਗਿਆ। ਇਸ ਕਰਕੇ ਮੋਦੀ ਫੈਕਟਰ ਹਰ ਜਗ੍ਹਾ ਕੰਮ ਕਰੇਗਾ।
ਇਸ ਦੇ ਬਾਵਜੂਦ punjab ਅੰਦਰ ਗੱਲ ਕਰ ਲਈਏ ਤਾਂ ਕਿਸਾਨ ਜਿਹੜੇ ਕਿ ਹਤਾਸ਼ ਤੇ ਨਿਰਾਸ਼ ਨੇ ਔਰ ਉਹਨਾਂ ਨੇ ਹੁਣ ਸ਼ੰਭੂ ਬਾਰਡਰ ਤੋਂ ਚਲੋ ਧਰਨਾ ਚੁੱਕ ਲਿਆ, ਪਰ ਉਹਨਾਂ ਨੇ ਇਹ ਵੀ ਆਖਿਆ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਦੇ ਦੌਰਾਨ ਕਾਲੀਆਂ ਝੰਡੀਆਂ ਵਿਖਾਈਆਂ ਜਾਣਗੀਆਂ।
ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਅਪੀਲ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੇ ਦਰਵਾਜ਼ੇ ਖੁੱਲ੍ਹੇ ਆ, ਜਿਹੜੀ ਗੱਲ ਬੈਠ ਕੇ ਹੋ ਸਕਦੀ ਹੈ ਉਹ ਐਜੀਟੇਸ਼ਨ ਨਾਲ ਨਹੀਂ ਹੋ ਸਕਦੀ। ਦੂਸਰੀ ਗੱਲ ਮੈਂ ਉਹਨਾਂ ਦੇ ਧਿਆਨ 'ਚ ਲਿਆ ਦੇਣਾ ਚਾਹੁੰਦਾ ਕਿ ਅਸੀਂ ਉਹਨਾਂ ਵਾਸਤੇ ਕੀਤਾ ਕੀ ਹੈ। ਪਹਿਲਾਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਸੀਗੇ, ਉਸ ਵੇਲੇ ਕਿਸਾਨ ਦੇ ਬਾਰੇ ਉਹਨਾਂ ਨੇ ਸੋਚਿਆ ਕਿ ਕਿਸਾਨ ਨੂੰ ਥੋੜ੍ਹਾ ਜਿਹਾ ਪੈਸਾ ਲੈਣ ਲਈ ਵੀ ਕਿਸੇ ਨਾ ਕਿਸੇ ਡਿਪੈਂਡ ਕਰਨਾ ਪੈਂਦਾ। ਉਹਨਾਂ ਨੇ ਕਿਸਾਨ ਕ੍ਰੈਡਿਟ ਕਾਰਡ ਕਿਸਾਨ ਨੂੰ ਦੇ ਕੇ ਬਹੁਤ ਘੱਟ ਵਿਆਜ 'ਤੇ ਉਹਨਾਂ ਦੀ ਪਰਚੇਜਿੰਗ ਪਾਵਰ ਨੂੰ ਵਧਾਇਆ।
ਕ੍ਰੌਪ ਇੰਸ਼ੋਰੈਂਸ ਸਕੀਮ ਲਾਗੂ ਕਰਕੇ ਜਿਹੜੀ ਇੱਕ ਅਨਸਰਟਨਟੀ ਰਹਿੰਦੀ ਹੈ ਕਿ ਪਤਾ ਨਹੀਂ ਫਸਲ ਜਲ ਜਾਣੀ ਹੈ, ਸੜ ਜਾਣੀ ਹੈ, ਤਬਾਹ ਹੋ ਜਾਣੀ ਹੈ, ਉਹਦੇ ਬਾਅਦ ਕਿਸਾਨ ਕਿਆ ਕਰੇਗਾ, ਉਹ ਕ੍ਰੌਪ ਇੰਸ਼ੋਰੈਂਸ ਸਕੀਮ ਜਿਹੜੀ ਸੀ ਉਹ ਲਾਗੂ ਕਰਕੇ ਅੱਜ ਦੇਸ਼ ਵਿੱਚ ਇੱਕ ਬਹੁਤ ਵੱਡਾ ਕਿਸਾਨ ਨੂੰ ਬੈਨੀਫਿਟ ਦਿੱਤਾ। ਅੱਜ ਕਿਸੇ ਨੇ ਨਹੀਂ ਮੰਗਿਆ ਸੀ ਕਿਸਾਨ ਸਨਮਾਨ ਨਿਧੀ ਦਿੱਤੀ ਜਾਵੇ। ਦੇਸ਼ ਦੇ ਪ੍ਰਧਾਨ ਮੰਤਰੀ 6000 ਰੁਪਇਆ ਸਾਲ ਜਿਹੜਾ ਹੈ ਉਹ ਦੇਸ਼ ਲੋਕਾਂ ਦੇ ਕਿਸਾਨਾਂ ਦੇ ਖਾਤੇ ਸਿੱਧਾ ਪਰ ਮੈਂ ਦੱਸਣ ਲੱਗਾ,
ਪਰ ਜੋ ਕਿਸਾਨ ਮੰਗਦੇ ਨੇ, MSP ਮੰਗਦੇ ਨੇ, ਉਹ ਨਹੀਂ ਮਿਲ ਪਾ ਰਹੀ। ਸਵਾਮੀਨਾਥਨ ਦੀ ਰਿਪੋਰਟ ਨਹੀਂ ਜਿਹੜੀ ਉਹ ਲਾਗੂ ਹੋ ਪਾ ਰਹੀ।
ਮੈਂ ਸਭ ਕੁਝ ਦੱਸਣ ਲੱਗਾ, ਸਭ ਕੁਝ ਦੱਸਣ ਲੱਗਾ, ਸਭ ਸੁਣੋ, ਸਭ ਕੁਝ ਸੁਣੋ, ਫਿਰ ਤੁਸੀਂ ਗੱਲ ਕਰਿਓ।
ਜੀ ਜੀ
ਫਿਰ ਖਾਦ ਦੀ ਗੱਲ ਕਰੀ, ਮੈਂ ਜੋ ਜੋ ਦਿੱਤਾ ਉਹ ਤਾਂ ਗੱਲ ਦੱਸ ਮਨ।
ਜੀ।
ਜੋ ਜੋ ਕਿਸਾਨ ਨੂੰ ਖਾਦ ਲਈ ਧੱਕੇ ਖਾਣੇ ਪੈਂਦੇ ਨੇ, ਕਦੀ ਕਿਤੇ ਲਾਠੀ ਚਾਰਜ, ਕਦੀ ਕਿਤੇ ਲਾਠੀ ਚਾਰਜ। ਜਦ ਦੀ ਸਾਡੀ ਸਰਕਾਰ ਆਈ ਹੈ, ਦੱਸੋ ਕਿਸਾਨ ਨੂੰ ਕਦੀ ਖਾਦ ਵਾਸਤੇ ਧੱਕੇ ਖਾਣੇ ਪਏ? ਅੱਜ ਇੱਕ ਟਰਾਲੀ ਭਰ ਕੇ ਕਿਸਾਨ ਖਾਦ ਦੀ ਏਜੰਸੀ ਤੋਂ ਲੈ ਕੇ ਜਾਂਦਾ ਤਾਂ 3 ਤੋਂ 4 ਲੱਖ ਰੁਪਏ ਦਾ ਉਹ ਬੈਨੀਫਿਟ ਉੱਥੋਂ ਲੈ ਜਾਂਦਾ, ਸਬਸਿਡੀ ਇੰਨੀ ਮਿਲਦੀ ਹੈ। MSP ਜਿਹੜਾ ਹੈ ਉਹਦਾ ਪਹਿਲੀ ਵਾਰ ਹੋਇਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸਾਨ ਦੀ ਲੇਬਰ ਪ੍ਰੋਫਿਟ ਜੋੜ ਕੇ MSP ਦਾ ਇੱਕ ਫਾਰਮੂਲਾ ਤੈਅ ਕਰਤਾ। ਤੁਸੀਂ ਦੇਖਿਆ ਹੋਣਾ ਪਿਛਲੇ ਸਾਲ ਉਹਨਾਂ MSP ਇਸ ਵਾਰ ਵਧੀ ਹੈ, ਅਗਲੇ ਸਾਲ ਫਿਰ MSP ਵਧੇਗੀ। ਜਦ ਫਾਰਮੂਲਾ ਹੀ ਤੈਅ ਹੋ ਗਿਆ ਕਿ ਇਸ ਢੰਗ ਨਾਲ MSP ਵਧੇਗੀ, ਫਿਰ ਉਹਨਾਂ ਨੂੰ ਲੋੜ ਕੀ ਹੈ ਦੱਸੋ?
ਪਰ ਇੱਕੋ ਫਸਲ ਤੇ ਦੋ ਫਸਲਾਂ ਤੇ MSP ਮਿਲਦੀ, ਪਰ ਕਿਸਾਨ ਕਹਿੰਦੇ 23 ਫਸਲਾਂ ਦੀ ਜਿਹੜੀ ਕਿ ਲਿਸਟ ਦਿੰਦੇ ਨੇ।
ਜਿਹੜੀ ਚੀਜ਼ ਪੋਸੀਬਲ ਨਹੀਂ, ਕੁਛ ਚੀਜ਼ਾਂ ਪੈਰੀਸ਼ੇਬਲ ਨੇ, ਜਲਦੀ ਖਰਾਬ ਹੁੰਦੀਆਂ ਨੇ, ਫਿਰ ਵੀ ਇਹ ਨਹੀਂ ਕਿ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ।
ਜੀ।
ਉਸ ਸਮੱਸਿਆ ਦਾ ਹੱਲ ਫਿਰ ਅਸੀਂ ਬੈਠੇ ਹਾਂ, ਆਓ ਟੇਬਲ 'ਤੇ ਬੈਠਦੇ ਹਾਂ। ਤਿੰਨ ਮੰਤਰੀਆਂ ਦੀ ਡਿਊਟੀ ਲੱਗੀ ਹੋਈ ਹੈ, ਵਾਰ-ਵਾਰ ਉਹਨਾਂ ਨਾਲ ਗੱਲ ਕਰ ਰਹੇ ਨੇ ਕਿ ਤੁਸੀਂ ਆ ਕੇ ਜਿਹੜੀ ਹੈ ਉਹ ਸਾਡੇ ਨਾਲ ਗੱਲ ਕਰੋ, ਸਾਨੂੰ ਸੁਝਾਅ ਦਿਓ, ਸਾਡੀ ਗੱਲ ਸੁਣੋ, ਤਾਂ ਹੀ ਮਸਲਾ ਹੱਲ ਹੋ ਸਕਦਾ ਨਾ। ਅਸੀਂ ਗੱਲ ਸੁਣਨ ਨੂੰ ਤਿਆਰ ਹੈ ਔਰ ਮਸਲਾ ਹੱਲ ਕਰਨ ਨੂੰ ਤਿਆਰ ਹੈ।
ਸਰ, ਇੱਕ ਬੜਾ ਵੱਡਾ ਇਸ਼ੂ ਹੈਗਾ ਅਟਾਰੀ ਵਾਹਗਾ ਸਰਹੱਦ ਰਾਹੀਂ 5 ਸਾਲ ਹੋ ਗਏ ਵਪਾਰ ਜਿਹੜਾ ਬੰਦ ਪਿਆ ਹੋਇਆ। ਉੱਥੇ ਬਹੁਤ ਸਾਰੇ ਕੁਲੀ ਨੇ, ਹਜ਼ਾਰਾਂ ਪਰਿਵਾਰ ਨੇ, ਉਹ ਵਿਹਲੇ ਬੈਠੇ ਹੋਏ ਨੇ, ਨਾਲ ਟਰੱਕ ਯੂਨੀਅਨਸ ਵੀ ਜਿਹੜੀ ਕਿ ਫ੍ਰੀ ਹੋ ਗਈਆਂ, ਉਹ ਵਪਾਰ ਕਿਉਂ ਨਹੀਂ ਚੱਲ ਪਾ ਰਿਹਾ?
ਦੇਖੋ, ਇਹ ਦੋ ਕੰਟਰੀਜ਼ ਦਾ ਆਪਸ ਵਿੱਚ ਇੱਕ ਐਸਾ ਮਾਹੌਲ ਹੈ ਕਿ ਹਜੇ ਤੱਕ ਉਸਨੂੰ ਲੌਜੀਕਲ ਐਂਡ 'ਤੇ ਅਸੀਂ ਨਹੀਂ ਲਿਜਾ ਪਾ ਰਹੇ। ਲੇਕਿਨ ਤੁਹਾਡੀ ਗੱਲ ਠੀਕ ਹੈ, ਜੇ ਅੰਮ੍ਰਿਤਸਰ ਦੇ ਲੋਕਾਂ ਨੂੰ ਮੈਂ ਘੁੰਮਿਆ ਮਿਲਿਆ ਕਿ ਉਹ ਚਾਹੁੰਦੇ ਨੇ ਕਿ ਸਾਡਾ ਵਪਾਰ ਜਿਹੜਾ ਹੈ ਹਾਂ ਸ਼ੁਰੂ ਹੋਵੇ।
ਹੈ ਡਿਮਾਂਡ ਕਰਦੇ ਨੇ।
ਉਸ ਲਈ ਵੀ ਸਾਡੇ ਕੈਂਡੀਡੇਟ ਵਾਰ-ਵਾਰ ਇਹ ਗੱਲ ਕਰ ਰਹੇ ਨੇ ਕਿ ਮੈਂ ਪ੍ਰੋਪਰ ਚੈਨਲ 'ਤੇ ਇਸ ਗੱਲ ਨੂੰ ਕਰਾਂਗਾ।
ਮਤਲਬ ਆਰਥਿਕ ਪੱਖੋਂ ਕਾਫੀ ਫਾਇਦਾ ਮਿਲ ਸਕਦਾ ਹੈ punjab ਨੂੰ, ਅੰਮ੍ਰਿਤਸਰ ਨੂੰ।
ਡੈਫੀਨੇਟਲੀ ਵਪਾਰ ਕਿਤੇ ਵੀ ਹੋਵੇ ਮਿਲ ਸਕਦਾ, ਲੇਕਿਨ ਨਾਲ ਜਿਹੜੀ ਨੈਸ਼ਨਲ ਸਿਕਿਉਰਿਟੀ ਹੈ ਉਹਦਾ ਖਿਆਲ ਵੀ ਸਾਨੂੰ ਹੀ ਰੱਖਣਾ ਪਏਗਾ ਕਿ ਕਿੰਨੀ ਕੁ ਸਾਨੂੰ ਸਿਕਿਉਰਿਟੀ ਦਾ ਜਿਹੜਾ ਹੈ ਉਹ ਇੰਪੈਕਟ ਇਸ ਨਾਲ ਪੈਂਦਾ, ਕਿੰਨਾ ਬੁਰਾ ਅਸਰ ਪੈਂਦਾ, ਕਿੰਨਾ ਸਾਡਾ ਸਿਕਿਉਰਿਟੀ 'ਤੇ ਉਸ ਦੀ ਟੈਨਸ਼ਨ ਹੁੰਦੀ ਹੈ, ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਣਾ ਪਏਗਾ।
ਅੰਮ੍ਰਿਤਸਰ ਬਹੁਤ ਵਕਾਰੀ ਸੀਟ ਹੈ, ਕਾਫੀ ਜ਼ਿਆਦਾ ਧਿਆਨ ਜਿਹੜਾ ਕਿ ਅੰਮ੍ਰਿਤਸਰ ਵਿੱਚ ਹੁੰਦਾ ਹੈ ਲੋਕਾਂ ਦਾ। ਅਤੇ ਅੰਮ੍ਰਿਤਸਰ ਵਿੱਚ ਕੋਈ ਖਾਸ ਰਣਨੀਤੀ ਬਣਾਈ ਹੈ ਇਸ ਵਾਰ? ਕਿਉਂਕਿ ਜੇ ਪਿਛਲੇ ਦੋ ਗੱਲ ਕਰ ਲਈਏ ਇਲੈਕਸ਼ਨ ਦੀ ਤਾਂ ਵੱਡੇ ਚਿਹਰੇ ਜਿਹੜੇ ਕਿ ਅੰਮ੍ਰਿਤਸਰੀਆਂ ਨੇ ਹਰਾ ਕੇ ਭੇਜੇ ਸੀਗੇ।
ਹੁਣ ਅੰਮ੍ਰਿਤਸਰ ਨੂੰ ਆਪਣੀ ਗਲਤੀ ਸੁਧਾਰਨ ਦਾ ਮੌਕਾ ਦਿੱਤਾ ਗਿਆ ਤੀਸਰੀ ਵਾਰ। ਅਗਰ ਅਰੁਣ ਜੇਤਲੀ ਜਿੱਤਦੇ ਤਾਂ ਅੰਮ੍ਰਿਤਸਰ ਦੀ ਪੋਜੀਸ਼ਨ ਕੁਛ ਹੋਰ ਹੁੰਦੀ, ਪੁਰੀ ਜੀ ਜਿੱਤਦੇ ਪੋਜੀਸ਼ਨ ਕੁਛ ਹੋਰ ਹੁੰਦੀ। ਹੁਣ ਜਿਹੜੇ ਕੈਂਡੀਡੇਟ ਆਏ ਨੇ, ਜਿਨ੍ਹਾਂ ਨੂੰ ਇੱਕ ਇੰਟਰਨੈਸ਼ਨਲ ਐਕਸਪੋਜ਼ਰ ਹੈ, ਜਿਹੜੀ ਦੋ ਦੇਸ਼ਾਂ ਦੇ ਵਿੱਚ ਐਸਾ ਸੰਬੰਧ ਸੁਧਾਰ ਸਕਦੇ ਨੇ, ਤਾਂ ਜਦੋਂ ਉਹ ਇੱਥੇ ਦੇ ਵਕੀਲ ਬਣ ਕੇ ਉੱਥੇ ਪਹੁੰਚਣਗੇ, ਤੁਸੀਂ ਸਮਝ ਸਕਦੇ ਕਿ ਇਹਨਾਂ ਕਿੱਡਾ ਵੱਡਾ ਅਸਰ ਹੋਏਗਾ।
ਪਰ ਜਦੋਂ ਓਪੋਜੀਸ਼ਨ ਨੂੰ ਇਹੀ ਗੱਲ ਕਰਦੇ ਆ, ਉਹ ਕਹਿੰਦੇ ਹੁਣ ਤੇ ਉਹ ਰਿਟਾਇਰ ਹੋ ਚੁੱਕੇ ਨੇ ਤੇ ਰਿਟਾਇਰਡ ਐਸਐਸਪੀ ਦੀ ਜਿਹੜਾ ਕਿ ਉਹ ਇੱਕ ਕਾਂਸਟੇਬਲ ਨਹੀਂ ਸੁਣਦਾ ਤੇ ਉਹਨਾਂ ਦੀ ਕੌਣ ਸੁਣੂਗਾ?
ਨੌਕਰੀ ਔਰ politics ਜਾਣਾ, ਇਹਦਾ ਬੜਾ ਫਰਕ ਹੈ। ਜਦੋਂ ਉਹ MP ਬਣ ਕੇ ਜਾਣਗੇ ਤਾਂ MP ਦੀ ਸੁਣਾਈ, ਫਿਰ ਉਹ ਸੱਤਾ ਪਕਸ਼ ਵਿੱਚ ਜਾਣਗੇ ਤਾਂ ਕਿਆ ਪਤਾ ਕੱਲ੍ਹ ਕੀ ਉਹਨਾਂ ਨੂੰ ਅਹੁਦਾ ਮਿਲਣਾ। ਕਿਉਂ?
ਬੜੀ ਨੇੜਤਾ ਕਹਿੰਦੇ ਉਹਨਾਂ ਦੀ ਪ੍ਰਧਾਨ ਮੰਤਰੀ ਨਾਲ ਹੈਗੀ। ਪ੍ਰਧਾਨ ਮੰਤਰੀ ਸਾਹਿਬ ਪਟਿਆਲੇ ਆ ਰਹੇ ਨੇ, ਜਲੰਧਰ ਆ ਰਹੇ ਨੇ ਤੇ ਨਾਲ ਗੁਰਦਾਸਪੁਰ ਆ ਰਹੇ ਨੇ, ਅੰਮ੍ਰਿਤਸਰ 'ਚ ਨਹੀਂ ਆ ਪਾ ਰਹੇ, ਇਸ ਦੇ ਬਾਰੇ ਕੀ ਕਹਿਣਾ?
ਦੇਖੋ, ਕੋਈ ਨਾ ਕੋਈ ਨੈਸ਼ਨਲ ਲੀਡਰ ਜ਼ਰੂਰ ਆਉਣਗੇ ਇੱਥੇ। ਹੋ ਸਕਦਾ ਨੱਡਾ ਜੀ ਆ ਜਾਣ, ਰਾਜਨਾਥ ਜੀ ਆ ਜਾਣ, ਹੋਰ ਬੜੇ ਲੀਡਰ ਆ ਜਾਣ। ਤੋ ਦੇਖੋ, ਇੱਕ PM ਦਾ, HM ਦਾ, ਰਾਸ਼ਟਰੀ ਅਧਿਅਕਸ਼, ਇਹਨਾਂ ਦਾ ਇੱਕ ਪ੍ਰੋਗਰਾਮ ਚਾਕਆਊਟ ਹੁੰਦਾ ਪ੍ਰਦੇਸ਼ ਵਾਈਜ਼, ਪ੍ਰਦੇਸ਼ ਨੂੰ ਕਿੰਨੀਆਂ ਰੈਲੀਆਂ ਮਿਲਣੀਆਂ, ਫਿਰ ਪ੍ਰਦੇਸ਼ ਤੈਅ ਕਰਦਾ ਵੀ ਕਿੱਥੇ ਕਿੱਥੇ ਰੈਲੀ ਦੇਣੀ ਹੈ। ਤੋ ਇਸ ਕਰਕੇ ਉਹਨਾਂ ਨੇ ਗੁਰਦਾਸਪੁਰ, ਅੰਮ੍ਰਿਤਸਰ ਔਰ ਲੁਧਿਆਣਾ ਸੋਚਿਆ, ਤਿੰਨੇ ਏਰੀਆ ਮਾਝਾ, ਮਾਲਵਾ ਤੇ ਦੁਆਬਾ, ਉਹਨੂੰ ਕਵਰ ਕਰਨ ਦਾ ਇੱਕ ਪੁਆਇੰਟ ਰੱਖਿਆ ਹੈਗਾ। ਉਹਨਾਂ ਸਾਰੀਆਂ ਸੀਟਾਂ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਅੰਮ੍ਰਿਤਸਰ ਦੇ ਲੋਕਾਂ ਨੂੰ ਪ੍ਰਧਾਨ ਮੰਤਰੀ ਦਰਸ਼ਨ ਜ਼ਰੂਰ ਕਰਾਵਾਂਗੇ, ਚਾਹੇ ਉਹਨਾਂ ਨੂੰ ਅਸੀਂ ਜਲੰਧਰ ਜਾ ਕੇ ਕਰਾਈਏ ਜਾਂ ਗੁਰਦਾਸਪੁਰ ਕਰਾਈਏ।
ਇੱਕ ਮਨ ਵਿੱਚ ਗੱਲ ਆਉਂਦੀ ਹੈ ਸਰ, ਜਿਹੜਾ ਕਿ punjab ਅੰਦਰ ਗਠਬੰਧਨ ਨਹੀਂ ਹੋ ਸਕਿਆ, ਕਿਉਂਕਿ ਗਠਬੰਧਨ ਹੁੰਦਾ ਤਾਂ ਤੁਹਾਡੇ ਹੀ ਲੀਡਰ ਆਖ ਰਹੇ ਸੀ ਕਿ ਵੀ ਘੱਟੋ ਘੱਟ 10 ਸੀਟਾਂ ਤੇ ਜਿਹੜੀ ਕਿ 13 ਵਿੱਚੋਂ ਜਿੱਤ ਹਾਸਲ ਕਰਦਾ ਸੀ ਗਠਬੰਧਨ, ਤਾਂ ਹੁਣ ਗਠਬੰਧਨ ਨਹੀਂ ਹੋ ਪਾ ਰਿਹਾ, ਸਮਝਦੇ ਵੀ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ?
ਸਾਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ ਮੌਕਾ ਮਿਲੇਗਾ। ਪਹਿਲਾ ਪ੍ਰਯਾਸ ਅਸੀਂ ਵਿਧਾਨ ਸਭਾ 'ਚ ਕੀਤਾ, ਉਹ ਪਹਿਲਾ ਪ੍ਰਯਾਸ ਸੀ, ਬਹੁਤ ਨੇੜੇ ਘੱਟ ਸਮੇਂ ਸੀ। ਅੱਜ ਦੂਜਾ ਪ੍ਰਯਾਸ ਅਸੀਂ ਬਹੁਤ ਮਿਹਨਤ ਨਾਲ ਕੀਤਾ, ਬਹੁਤ ਪਲੈਨਿੰਗ ਨਾਲ ਕੀਤਾ ਔਰ ਤੁਸੀਂ ਡੈਫੀਨੇਟਲੀ punjab ਦੇ ਵਿੱਚੋਂ ਸਾਡੀ ਅੱਛੀ ਹਾਜ਼ਰੀ ਜਿਹੜੀ ਹੈ ਉਹ ਲੋਕ ਸਭਾ 'ਚ ਲੱਗੇਗੀ।
ਓਪੋਜੀਸ਼ਨ ਇੱਕ ਬਹੁਤ ਤੰਜ ਕਰਦੀ, ਕਹਿੰਦੇ ਭਾਜਪਾ ਏਡੀ ਵੱਡੀ ਪਾਰਟੀ ਦਾ ਦਮ ਭਰਦੀ ਪਰ ਆਪਣੇ ਕੈਂਡੀਡੇਟ ਹੈ ਨਹੀਂ, ਉਧਾਰੀ ਜਿਹੜੇ ਦੂਸਰੇ ਆਏ ਨੇ ਪਾਰਟੀਆਂ ਵਿੱਚ ਉਹਨਾਂ ਨੂੰ ਜਿਹੜੀ ਕਿ ਟਿਕਟ ਦਿੱਤੀਆਂ ਗਈਆਂ ਨੇ।
ਭਾਰਤੀ ਜਨਤਾ ਪਾਰਟੀ ਇੱਕ ਸਮੁੰਦਰ ਹੈ, ਸਮੁੰਦਰ ਜਿੱਡਾ ਮਨ ਹੈ ਭਾਰਤੀ ਜਨਤਾ ਪਾਰਟੀ ਦਾ। ਅਸੀਂ ਹਰ ਸੀਟ ਨੂੰ ਵਿਨੇਬਿਲਟੀ ਦੇ ਹਿਸਾਬ ਨਾਲ ਦੇਖਿਆ ਗਿਆ। ਅੱਛੇ ਲੋਕ ਸਾਡੀ ਪਾਰਟੀ 'ਚ ਆਉਣ, ਉਹਨਾਂ ਨੂੰ ਲੈ ਕੇ ਅਸੀਂ ਆਪਣੀ ਲੜਾਈ ਲੜ ਰਹੇ ਹਾਂ। ਹੁਣ ਅੰਮ੍ਰਿਤਸਰ ਦੀ ਗੱਲ ਕਰ ਲਓ, ਇੱਕ ਅੰਬੈਸਡਰ, ਇੱਕ IFS ਅਫਸਰ, ਫਿਰ ਉਹਦੇ ਪਰਿਵਾਰ ਦੀ ਐਡੀ ਵੱਡੀ ਹਿਸਟਰੀ, ਲੈਗੇਸੀ ਕਿੱਡੀ ਵੱਡੀ ਹੈ। ਤਿੰਨ ਜਨਰੇਸ਼ਨਸ ਜਿਹੜੀਆਂ ਨੇ ਉਹ ਅੰਮ੍ਰਿਤਸਰ ਉਹਨਾਂ ਨੂੰ ਸਮਝਦਾ ਕਿ ਬਹੁਤ ਵੱਡੀ ਦੇਣ ਹੈ। ਉਹਨਾਂ ਦਾ ਇੱਕ ਨਾਮ ਹੈ ਤੇਜਾ ਸਿੰਘ, ਆਪਣੇ ਇਹਨਾਂ ਦੇ ਦਾਦਾ ਜੀ ਦਾ, ਇਹਨਾਂ ਦੇ ਪਿਤਾ ਜੀ ਦਾ।
ਤੋਂ ਇੱਕ ਉਹਨਾਂ ਦੀ ਸਮੁੰਦਰੀ ਹਾਲ ਇੱਕ ਇੱਥੇ ਬਣਿਆ ਹੋਇਆ, ਤੋਂ ਐਡੀ ਵੱਡੀ ਲੈਗੇਸੀ ਨੂੰ ਲੈ ਕੇ ਉਹ ਚੱਲ ਰਹੇ ਨੇ, ਤਾਂ ਮੇਰਾ ਖਿਆਲ ਉਹਨੂੰ ਅਸੀਂ ਨਾ ਬਾਹਰੀ ਕਹਿ ਸਕਦੇ ਹਾਂ, ਨਾ ਕਮਜ਼ੋਰ ਕਹਿ ਸਕਦੇ ਹਾਂ, ਨਾ ਹੀ ਪੋਲੀਟੀਕਲੀ ਅਸੀਂ ਇਹਨਾਂ ਨੂੰ ਇਗਨੋਰ ਕਰ ਸਕਦੇ ਹਾਂ। ਤੋਂ ਬਹੁਤ ਵੱਡਾ ਕੈਂਡੀਡੇਟ ਜਿਹੜਾ ਹੈ ਉਹ ਸਾਨੂੰ ਮਿਲਿਆ।
ਸੁਖਬੀਰ ਬਾਦਲ ਇੱਕ ਵੱਡਾ ਬਿਆਨ ਦਿੰਦੇ ਨੇ, ਸਿੱਖ ਨਹੀਂ ਜਿਹੜਾ ਕਿ ਭਾਜਪਾ ਨੂੰ ਵੋਟ ਕਰੂਗਾ, ਉਸ ਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਸਮਝਦਾ ਕਿ ਜਾਂ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਹਿੰਦੂ ਸਿੱਖ ਏਕਤਾ ਕਿਆ ਆ, ਹਿੰਦੂ ਸਿੱਖਾਂ ਦਾ ਰਿਸ਼ਤਾ ਕਿਆ ਆ, ਹਿੰਦੂ ਸਿੱਖ ਇਕੱਠੇ ਹੋ ਕੇ ਹੀ ਇਸ ਪ੍ਰਦੇਸ਼ ਨੂੰ ਚਲਾ ਰਹੇ ਨੇ। ਮੈਂ ਜਿੰਨੀ ਨਿੰਦਾ ਕੀਤੀ ਜਾ ਸਕੇ ਉਸ ਬਿਆਨ ਦੀ ਨਿੰਦਾ ਕਰਨੀ ਚਾਹੀਦੀ ਹੈ ਔਰ ਮੈਂ ਸਿੱਖ ਬੰਧੂ ਨੂੰ ਬੇਨਤੀ ਕਰੂੰਗਾ ਕਿ ਅਸੀਂ ਕੀ ਕੀਤਾ, ਐਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਸਿੱਖਾਂ ਦੇ ਮਾਨ ਸਨਮਾਨ ਨੂੰ ਕਿੰਨਾ ਉੱਚਾ ਕੀਤਾ, ਉਹਦੇ ਲਈ ਵੀਰ ਬਾਲ ਦਿਵਸ ਬਹੁਤ ਵੱਡੀ ਉਦਾਹਰਣ ਹੈ। ਉਹਦੇ ਲਈ ਲਾਲ ਕਿਲ੍ਹੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਕੇ ਤੇਗ ਬਹਾਦਰ ਜੀ ਨੂੰ, ਜਿੱਥੋਂ ਤੇਗ ਬਹਾਦਰ ਜੀ ਵਾਸਤੇ ਫਤਵਾ ਜਾਰੀ ਹੋਇਆ ਸੀਗਾ ਸ਼ਹਾਦਤ ਦਾ, ਉਸ ਜਗ੍ਹਾ 'ਤੇ ਜਾ ਕੇ ਉਹਨਾਂ ਦਾ ਪਾਠ ਕਰਕੇ ਉਹਨਾਂ ਨੂੰ ਇੱਕ ਸ਼ਰਧਾ ਸੁਮਨ ਭੇਟ ਕਰਨਾ, ਫਿਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੋਂ ਅਫਗਾਨਿਸਤਾਨ ਤੋਂ ਲੈ ਕੇ ਆਉਣਾ ਸੇਫਲੀ। ਆਪਾਂ ਰੋਜ਼ ਅਰਦਾਸ ਕਰਦੇ ਹਾਂ, ਜਦੋਂ ਵੀ ਪਾਠ ਖਤਮ ਹੁੰਦਾ ਉਹ 'ਚ ਇੱਕ ਲਾਈਨ ਬੋਲਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਵਿਛੜੇ ਹੋਏ ਗੁਰੂ ਧਾਮਾਂ ਦੀ ਸੇਵਾ ਸੰਭਾਲ ਦਾ ਮੌਕਾ ਅਤੇ ਖੁੱਲ੍ਹੇ ਦਰਸ਼ਨ ਦੀਦਾਰ ਦਾ ਮੌਕਾ ਦਿੱਤਾ ਜਾਵੇ। ਉਸ ਨੂੰ ਇੱਕ ਜੇ ਸਹੀ ਜਾਮਾ ਪਹੁੰਚਾਇਆ ਤਾਂ ਕਰਤਾਰਪੁਰ ਦਾ ਕੋਰੀਡੋਰ ਖੋਲ੍ਹ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਹੁੰਚਾਇਆ। ਤੋ ਇਸ ਕਰਕੇ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਸਾਰੇ ਦੀ ਪਾਰਟੀ ਹੈ। ਅਸੀਂ ਐਸਸੀਆਂ ਦੀ ਗੱਲ ਕਰੀਏ ਤਾਂ ਭਾਰਤ ਰਤਨ ਵਾਸਤੇ ਕਿੰਨਾ ਜ਼ੋਰ ਸਮਾਜ ਲਾ ਰਿਹਾ ਸੀ ਕਿ ਸਾਡੇ ਇੱਕ ਨੇਤਾ, ਜਿਹਨੂੰ ਅਸੀਂ ਆਈਕਨ ਮੰਨਦੇ ਹਾਂ, ਡਾਕਟਰ ਅੰਬੇਦਕਰ ਜੀ, ਉਹਨਾਂ ਨੂੰ ਭਾਰਤ ਰਤਨ ਦਿੱਤਾ ਜਾਵੇ। ਭਾਰਤ ਰਤਨ ਦਿੱਤਾ, ਇਹਨਾਂ ਨੇ ਪੰਜ ਤੀਰਥ ਬਣਾਏ। ਤੋ ਇਸ ਕਰਕੇ ਇਹ ਪਾਰਟੀ ਜਿਹੜੀ ਹੈ ਸਹੀ ਮਾਇਨਿਆਂ 'ਚ ਭਾਰਤੀ ਜਨਤਾ ਪਾਰਟੀ ਸਭ ਦੀ ਪਾਰਟੀ ਹੈ।
ਇੱਕ ਬਹੁਤ ਵੱਡਾ ਓਪੋਜੀਸ਼ਨ ਵੱਲੋਂ ਵੀ ਵਿਤਕਰੇ ਦਾ ਆਰੋਪ ਲਗਾਇਆ ਜਾਂਦਾ punjab ਅੰਦਰ ਵੀ ਕੇਂਦਰ ਸਰਕਾਰ ਜਿਹੜੀ punjab ਨਾਲ ਲਗਾਤਾਰ ਵਿਤਕਰੇ ਕਰਦੀ ਹੈ, ਤੇ ਹੁਣ ਮੌਜੂਦਾ ਸਰਕਾਰ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਵੀ ਆਖਿਆ ਵੀ GST ਔਰ RDF ਦਾ ਫੰਡ ਜਿਹੜਾ ਕਿ ਕੇਂਦਰ ਸਰਕਾਰ ਜਾਰੀ ਨਹੀਂ ਕਰ ਪਾ ਰਹੀ।
ਜਦ ਦੀ ਸਰਕਾਰ ਬਣੀ ਇਹੀ ਰੌਲਾ ਪਾ ਰਹੀ ਹੈ।
ਜੀ।
ਕਦੀ ਤੁਸੀਂ ਕੁਐਸਚਨ ਕੀਤਾ ਭਗਵੰਤ ਮਾਨ ਨੂੰ ਕਿ ਕਿਹੜਾ ਕਿੰਨਾ ਪੈਸਾ ਤੁਹਾਨੂੰ ਨਹੀਂ ਆਇਆ?
ਹਜ਼ਾਰਾਂ ਕਰੋੜ ਦੀ ਗੱਲ ਕਰਦੇ, 8000 ਕਰੋੜ ਦੀ।
ਪੁੱਛਿਆ ਕਿਉਂ ਨਹੀਂ ਆਇਆ? ਪੁੱਛਿਆ ਇਹ ਗੱਲ? ਪੁੱਛੋ ਨਾ ਜਰਾ। ਹੁਣ ਤੁਸੀਂ ਰਿਪੋਰਟਰ ਹੋ, ਤੁਹਾਨੂੰ ਰੋਜ਼ ਰਿਪੋਰਟਰ ਆਪਣਾ ਥੋੜ੍ਹਾ ਮਾਲਕ ਪੁੱਛਦਾ ਨਾ ਵੀ ਅੱਜ ਕਿੰਨੇ ਇਵੈਂਟ ਕਰਕੇ ਆਇਆ, ਪੁੱਛਦਾ ਨਾ। ਇੱਦਾਂ ਹੀ RDF ਦਾ ਕੀ ਹੈ, ਜਿੰਨਾ ਫੰਡ ਆਉਂਦਾ ਕੇਂਦਰ ਦਾ ਉਹਦਾ ਇੱਕ ਜੂਸੀ ਦੇਣਾ ਹੁੰਦਾ। ਜਿਸ ਕੰਮ ਵਾਸਤੇ ਫੰਡ ਆਉਂਦਾ ਉਸ ਕੰਮ ਵਾਸਤੇ ਕਿਆ ਯੂਟੀਲਾਈਜੇਸ਼ਨ ਸਰਟੀਫਿਕੇਟ ਦਿੱਤਾ ਕਿ ਨਹੀਂ ਦਿੱਤਾ। ਲੇਕਿਨ ਉਸ ਦੇ ਬਾਵਜੂਦ ਵੀ ਅਸੀਂ ਕੋਈ ਜਵਾਨੀ ਨਹੀਂ, ਤੁਹਾਨੂੰ ਲਿਖਤੀ ਦੇ ਰਹੇ ਹਾਂ ਕਿ punjab ਵਾਸਤੇ ਕੀ ਕੀਤਾ। ਹੁਣ ਇਹ ਬੁੱਕਲੈਟ ਸਰਵ ਹੋਈ ਹੈ, ਉਹ ਜਰਾ ਚੈੱਕ ਕਰ ਲਿਓ ਕਿੰਨੀਆਂ ਕਿੰਨੀਆਂ ਸਕੀਮਾਂ ਵਾਸਤੇ ਕਿੰਨੇ ਕਿੰਨੇ ਕਰੋੜ ਰੁਪਈਆ punjab ਵਾਸਤੇ ਆਇਆ। ਸਾਡਾ ਇੱਥੋਂ ਅੰਮ੍ਰਿਤਸਰ ਤੋਂ ਨੁਮਾਇੰਦਾ ਨਾ ਹੋਣ ਦੇ ਬਾਵਜੂਦ ਹੀ ਅੰਮ੍ਰਿਤਸਰ ਲਈ ਕਿੰਨਾ ਪੈਸਾ ਹੈ, ਸਾਰਾ ਬੁੱਕ ਲਿਖ ਕੇ ਦਿੱਤਾ ਆਪਣੇ, ਕੋਈ ਚੋਰੀ ਨਹੀਂ ਦਿੱਤਾ। ਮੈਂ ਵੀ ਬਿਆਨ ਦੇ ਜਾਵਾਂ, ਲੇਕਿਨ ਤੁਹਾਨੂੰ ਲਿਖ ਕੇ ਦਿੱਤਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕਿਸੇ ਵੀ ਸਟੇਟ ਨਾਲ ਕੋਈ ਵਿਤਕਰਾ ਨਹੀਂ ਕਰਦੀ, ਕਿਉਂਕਿ ਸਾਰੇ ਭਾਰਤ ਵਾਸੀ ਨੇ। ਠੀਕ ਹੈ, ਵੋਟ ਪਾਉਣ ਦਾ ਹੱਕ ਹੈ, ਕਿਤੇ ਕਿਤੇ ਸਰਕਾਰ ਬਣਾਈ, ਕਿਸੇ ਕਿਤੇ ਸਰਕਾਰ ਬਣਾਈ, ਲੇਕਿਨ ਐਜ਼ ਏ ਨੇਸ਼ਨ ਸਾਡੀ ਸਰਕਾਰ ਜਿਹੜੀ ਹੈ ਉਹ ਸਭ ਲੋਕਾਂ ਦੇ ਹਿੱਤ ਲਈ ਕੰਮ ਕਰੇਗੀ। ਐਸਾ ਇੱਕ ਅਸੀਂ ਮਨ ਬਣਾ ਕੇ ਸਾਰਿਆਂ ਨੂੰ ਬਿਨਾਂ ਡਿਸਪੈਰਿਟੀ ਤੋਂ ਪੈਸਾ ਜਿਹੜਾ ਹੈ ਉਹ ਦੇ ਰਹੇ।
ਬਹੁਤ ਲੰਬਾ ਵੱਡਾ ਤੁਹਾਡਾ ਸਿਆਸੀ ਜੀਵਨ ਹੈ। ਪੰਜਾਬ ਅੰਦਰ ਕਿਸ ਤਰ੍ਹਾਂ ਮਾਹੌਲ ਦੇਖਦੇ ਹੋ ਕਿ ਪੰਜਾਬ ਅੰਦਰ ਭਾਜਪਾ ਦੇ ਪੱਖ ਵਿੱਚ ਜਿਹੜਾ ਕਿ ਆਏਗੀ ਐਤਕੀ ਸੀਟਾਂ ਆਉਣਗੀਆਂ?
ਡੈਫੀਨਿਟਲੀ ਸਾਡੀ ਬਹੁਤ ਰਿਸਪੈਕਟੇਬਲ ਹਾਜ਼ਰੀ ਜਿਹੜੀ ਹੈ, ਰਿਸਪੈਕਟਫੁਲ ਹਾਜ਼ਰੀ ਜਿਹੜੀ ਹੈ, ਉਹ ਇੱਥੇ ਲੱਗੇਗੀ।
ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਜਿਹੜੇ ਤੁਹਾਨੂੰ ਸੁਣਨ ਵੇਖ ਰਹੇ ਨੇ, ਉਹਨਾਂ ਨੂੰ ਕੀ ਖਾਸ ਅਪੀਲ ਕਰਨਾ ਚਾਹੋਗੇ ਵੋਟ ਪਾਉਣ ਨੂੰ?
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਦੋ ਵਾਰ ਤੁਹਾਨੂੰ ਅਸੀਂ ਬੈਸਟ ਕੈਂਡੀਡੇਟ ਦਿੱਤੇ, ਜੇਤਲੀ ਜੀ, ਪੁਰੀ ਜੀ, ਜਿਹੜੇ ਤੁਸੀਂ ਹਰਾ ਕੇ ਤਾਂ ਭੇਜਤੇ, ਲੇਕਿਨ ਉਹ ਫਿਰ ਮਿਨਿਸਟਰ ਬਣ ਗਏ। ਹੁਣ ਤੁਹਾਨੂੰ ਇੱਕ ਹੋਰ ਬਹੁਤ ਵਧੀਆ ਕੈਂਡੀਡੇਟ ਦਿੱਤਾ, ਜਿਹੜਾ ਤੁਹਾਡੇ ਵਿੱਚੋਂ ਹੀ ਹੈ, ਤੁਹਾਡੇ ਪਰਿਵਾਰਾਂ ਚੋਂ ਹੀ ਹੈ, ਇੱਥੇ ਦੀ ਵਿਰਾਸਤ ਨੂੰ, ਇੱਥੇ ਦੀ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦਾ। ਮੇਰੀ ਅਪੀਲ ਹੈ ਕਿ ਇਸ ਵਾਰ ਗਲਤੀ ਨਾ ਕਰਿਓ। ਤੁਹਾਨੂੰ ਹੁਣ ਗਲਤੀ ਸੁਧਾਰਨ ਦਾ ਮੌਕਾ ਦਿੱਤਾ ਗਿਆ। ਭਾਰਤੀ ਜਨਤਾ ਪਾਰਟੀ ਨੂੰ ਇੱਥੋਂ ਕਾਮਯਾਬ ਕਰਕੇ ਇੱਕ ਅੱਛਾ ਵਕੀਲ ਜਿਹੜਾ ਤੁਹਾਡੇ ਹਿੱਤ ਦੀ ਗੱਲ, ਹੱਕ ਦੀ ਗੱਲ, ਤੁਹਾਡੇ ਵਿਕਾਸ ਦੀ ਗੱਲ ਲੋਕ ਸਭਾ ਜਾ ਕੇ ਕਰੇਗਾ, ਉਸ ਨੂੰ ਜ਼ਰੂਰ ਜਿਤਾ ਕੇ ਭੇਜੋ। ਜੇ ਤੁਹਾਡੇ ਬਿਨਾਂ ਵਕੀਲ ਤੋਂ ਵੀ ਇੰਨਾ ਕੁਝ ਦਿੱਤਾ ਗਿਆ, ਜੇ ਤੁਹਾਡਾ ਵਕੀਲ ਹੁੰਦਾ ਤਾਂ ਤੁਹਾਨੂੰ ਕਿੰਨਾ ਕੁਝ ਮਿਲਦਾ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਉਹਨਾਂ ਦਾ ਵਿਜ਼ਨ ਹੈ ਇੱਕ, ਮੈਂ ਸਾਡੇ ਕੈਂਡੀਡੇਟ ਦਾ, ਉਸ ਵਿਜ਼ਨ ਦੀ ਰਿਸਪੈਕਟ ਕਰਦੇ ਹੋਏ ਉਸ ਨੂੰ ਇੰਪਲੀਮੈਂਟ ਕਰਵਾਉਣ ਦੇ ਲਈ ਤੁਸੀਂ ਜ਼ਰੂਰ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਓ।
ਸਮਾਰਟ ਸਿਟੀ ਤਹਿਤ ਕਾਫੀ ਸਾਰੇ ਪੈਸੇ ਆਏ ਅੰਮ੍ਰਿਤਸਰ ਵਿੱਚ, ਪਰ ਸਮਾਰਟ ਸਿਟੀ ਵਰਗੀ ਕੋਈ ਦਿੱਖ ਵਿਖਾਈ ਨਹੀਂ ਦਿੰਦੀ ਅੰਮ੍ਰਿਤਸਰ 'ਚ।
ਬਾਰ-ਬਾਰ ਉਹੀ ਤਾਂ ਕਹਿ ਰਹੇ ਨੇ, ਬਾਰ-ਬਾਰ ਉਹੀ ਤਾਂ ਕਹਿ ਰਹੇ ਨੇ ਉਹ।
ਕੂੜੇ ਦੇ ਢੇਰ ਨੇ, ਮਤਲਬ ਕਿ ਗੰਦਗੀ ਹੈ, ਜਾਂ ਜਿਹੜੀ ਸਮਾਰਟ ਸਿਟੀ ਤਹਿਤ ਗਰਿੱਲਾਂ ਲੱਗੀਆਂ ਉਹ ਚੋਰੀ ਹੋ ਗਈਆਂ।
ਮੈਂ ਵੀ ਤਾਂ ਇਹ ਉਹੀ ਤਾਂ ਬਾਰ-ਬਾਰ ਸਾਡੇ ਕੈਂਡੀਡੇਟ ਕਹਿ ਰਹੇ ਨੇ ਕਿ ਇੰਨਾ ਕੁਝ ਦੇਣ ਦੇ ਬਾਵਜੂਦ ਕੋਈ ਦਿਖਾਈ ਨਹੀਂ ਦਿੰਦਾ।
ਜੀ।
ਤਾਂ ਇਸ ਕਰਕੇ ਮੈਂ ਪਹਿਰੇਦਾਰ ਹੋਣ ਦੇ ਨਾਤੇ, ਸੇਵਾਦਾਰ ਹੋਣ ਦੇ ਨਾਤੇ, ਅਸੀਂ ਸਾਡਾ ਕੈਂਡੀਡੇਟ ਦੀ ਗੱਲ ਕਰਦਾ ਮੈਂ, ਉਹ ਜ਼ਰੂਰ ਇਹਨਾਂ ਗੱਲਾਂ 'ਤੇ ਗੌਰ ਕਰਨਗੇ।
Thank you ਜੀ। ਇਹ ਨੇ Avinash Rai Khanna, ਜਿਹੜੇ ਕਿ ਪੰਜਾਬ ਵਿੱਚ ਸਾਂਸਦ ਵੀ ਰਹੇ ਨੇ ਤੇ ਨਾਲ ਹੁਣ ਅੰਮ੍ਰਿਤਸਰ ਤੋਂ ਲੋਕ ਸਭਾ ਇੰਚਾਰਜ ਨੇ, ਤੇ ਉਹਨਾਂ ਨੇ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਹੈ ਵੀ ਇਸ ਵਾਰ ਉਹ ਗਲਤੀ ਨਾ ਦੁਹਰਾਉਣ ਜਿਹੜੀ ਗਲਤੀ ਕਿ ਪਿਛਲੇ ਦੋ ਇਲੈਕਸ਼ਨਸ ਵਿੱਚ ਲੋਕਾਂ ਨੇ ਵੱਡੇ ਭਾਜਪਾ ਦੇ ਲੀਡਰ ਹਰਾ ਕੇ ਕੀਤੀ ਸੀ, ਕਿਉਂਕਿ ਇੱਕ ਵਿਜ਼ਨ ਲੈ ਕੇ ਤਰਨਜੀਤ ਸਿੰਘ ਸੰਧੂ ਲਗਾਤਾਰ ਲੋਕਾਂ ਵਿੱਚ ਵਿਚਰ ਰਹੇ ਨੇ ਤੇ ਲੋਕ ਜੇ ਤਰਨਜੀਤ ਸਿੰਘ ਸੰਧੂ ਨੂੰ ਜਿਤਾ ਕੇ ਲੋਕ ਸਭਾ ਭੇਜਦੇ ਨੇ ਤਾਂ ਅੰਮ੍ਰਿਤਸਰ ਦਾ ਸਰਬਪੱਖੀ ਵਿਕਾਸ ਕਰਵਾਉਣਾ ਉਹਨਾਂ ਦੀ ਪਹਿਲ ਕਦਮੀ ਰਹੇਗੀ। ਹੋਰ ਵੀ ਬਹੁਤ ਸਾਰੇ ਇਸ਼ੂ ਨੇ ਜਿਨ੍ਹਾਂ ਤੇ ਬੇਬਾਕੀ ਨਾਲ ਗੱਲਬਾਤ ਕਰਦੇ ਹੋਏ ਵਿਖਾਈ ਦੇ ਰਹੇ ਨੇ Avinash Rai Khanna. ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।